ਦਾ ਵੀ ਰੋ ਰੋ ਬੁਰਾ ਹਾਲ ਸੀ। ਆਖਰੀ ਵਾਰ ਆਪਣੀ ਧੀ ਨੂੰ ਹੱਥ ਲਾ ਲਾ ਕੇ ਦੇਖਣ ਦੀ ਕੋਸ਼ਿਸ਼ ਦੇ ਵਿੱਚ ਇਹ ਪਿਓ ਜੋ ਕਿ ਰੋਂਦਾ ਕੁਰਲਾਉਂਦਾ ਹੋਇਆ ਜ਼ਮੀਨ। ਅੱਜ ਪੱਚੀ ਸਤੰਬਰ ਦੀ ਸਵੇਰ ਚੜ੍ਹੀ ਤਾਂ ਉਹ ਮਾਪਿਆਂ ਨੂੰ ਪੱਚੀ ਅਗਸਤ ਦਾ ਦਿਨ ਯਾਦ ਆ ਗਿਆ, ਜਦੋਂ ਪਹਿਲੀ ਵਾਰ ਉਹਨਾਂ ਨੇ ਆਪਣੀ ਧੀ ਨੂੰ ਲਾੜੀ ਦੇ ਰੂਪ ਦੇ ਵਿੱਚ ਦੇਖਿਆ। ਲਾਲ ਜੋੜੇ ਦੇ ਵਿੱਚ ਸਜੀ ਹੋਈ ਉਹਨਾਂ ਦੀ ਧੀ ਬੇਹੱਦ ਹੀ ਪਿਆਰੀ ਲੱਗ ਰਹੀ ਸੀ। ਮਾਂ-ਬਾਪ ਸੋਚਦੇ ਸੀ ਕਿ ਪਤਾ ਨਹੀਂ ਕਦੋਂ ਇਹ ਛੋਟੀ ਜਿਹੀ ਹੁੰਦੇ ਤੋਂ ਵੱਡੀ ਹੋ ਗਈ। ਇਸ ਕੁੜੀ ਦੇ ਸਿਰ ਤੇ ਸਾਰਾ ਪਰਿਵਾਰ ਖੁਸ਼ੀਆਂ ਮਨਾ ਰਿਹਾ ਸੀ। ਇਹ ਖੁਸ਼ੀ ਦੁੱਗਣੀ ਹੋ ਗਈ ਸੀ ਕਿਉਂਕਿ ਇਸ ਕੁੜੀ ਨੇ ਵਿਦੇਸ਼ ਜਾਣ ਦੇ ਲਈ ਪੇਪਰ ਵੀ ਕਲੀਅਰ ਕਰ ਲਿਆ ਤੇ ਹੁਣ ਉਸ ਦਾ ਵਿਆਹ ਵੀ ਰੱਖ ਦਿੱਤਾ ਗਿਆ ਸੀ। ਅੱਜ ਦੇ ਹੀ ਦਿਨ ਪੱਚੀ ਅਗਸਤ ਨੂੰ ਮਾਪਿਆਂ ਨੇ ਆਪਣੀ ਇਸ ਧੀ ਨੂੰ ਘਰੋਂ ਤੋਰਿਆ ਸੀ ਤੇ ਅੱਜ ਪੱਚੀ ਸਤੰਬਰ ਨੂੰ ਇਹ ਸਾਰਾ ਪਰਿਵਾਰ ਖਾਲੀ ਹੋ ਕੇ ਬੈਠਿਆ ਹੈ। ਬਰਨਾਲਾ ਦੇ ਨਾਰਾਇਣਗੜ੍ਹ ਸੋਹੀਆ ਦੇ ਵਿੱਚ ਬੀਤੀ ਪੱਚੀ ਅਗਸਤ ਨੂੰ ਵਿਆਹੀ ਇਹ ਕੁੜੀ, ਜਿਸ ਨੂੰ ਕਿ ਉਸਦੇ ਹੀ ਪਤੀ ਨੇ ਖਤਮ ਕਰ ਦਿੱਤਾ। ਆਖਿਰਕਾਰ ਤੁਸੀਂ ਕੀ ਕਹੋਗੇ ਇਹੋ ਜਿਹੇ ਪਰਿਵਾਰ ਨੂੰ ਅਤੇ ਇਹਨਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ? ਮੁੰਡੇ ਦੇ ਲਈ ਤਾਂ ਪਰਿਵਾਰਕ ਮੈਂਬਰ ਵੀ ਫਾਂਸੀ ਦੀ ਸਜ਼ਾ ਹੀ ਚਾਹੁੰਦੇ ਨੇ। ਉਹ ਕਹਿੰਦੇ ਨੇ ਕਿ ਜਿਵੇਂ ਸਾਡੀ ਕੁੜੀ ਖਤਮ ਹੋਈ ਹੈ, ਜਿਵੇਂ ਸਾਡੀ ਕੁੜੀ ਪਈ ਹੈ, ਉਵੇਂ ਹੀ ਉਹ ਮੁੰਡਾ ਵੀ ਉਸਦੇ ਬਰਾਬਰ ਪਾਇਆ ਜਾਵੇ। ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਦੇ ਨਾਲ ਉਸਨੇ ਸਾਡੀ ਧੀ ਦੀ ਜਾਨ ਲਈ, ਸਾਡੀਆਂ ਖੁਸ਼ੀਆਂ ਉਜਾੜੀਆਂ ਅਤੇ ਕੁਝ ਵੀ ਬਾਕੀ ਨਹੀਂ ਛੱਡਿਆ। ਮ੍ਰਿਤਕਾ ਦੀ ਗਰਦਨ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਿਸ਼ਾਨ ਸੀ। ਕੁੜੀ ਦੀ ਗਰਦਨ ਜਿਸਨੇ ਵੀ ਦੇਖੀ, ਉਸ ਨੂੰ ਕਈ ਦਿਨ ਨੀਂਦ ਨਹੀਂ ਆਈ ਹੋਣੀ। ਇਸ ਪੂਰੀ ਘਟਨਾ ਤੋਂ ਬਾਅਦ ਦੋਸ਼ੀ ਨੇ ਘਰ ਦੇ ਵਿੱਚ ਹੀ ਜਦੋਂ ਇਹ ਸਭ ਕੁਝ ਕੀਤਾ ਤਾਂ ਪੁਲਿਸ ਨੇ ਉਸ ਦੀ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਜਾਂਚ ਪੜਤਾਲ ਸ਼ੁਰੂ ਕੀਤੀ। ਕੁੜੀ ਦੇ ਭਰਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਉਸ ਦੀ ਭੈਣ ਜਸਪ੍ਰੀਤ ਕੌਰ ਉਮਰ ਉੱਨੀ ਸਾਲ ਪੱਚੀ ਅਗਸਤ ਨੂੰ ਪਿੰਡ ਨਾਰਾਇਣਗੜ੍ਹ ਦੇ ਵਿੱਚ ਵਿਆਹੀ ਸੀ। ਹਰਮਨ ਦੇ ਨਾਲ ਉਸ ਦਾ ਵਿਆਹ ਹੋਇਆ ਸੀ। ਵਿਆਹ ਤੋਂ ਬਾਅਦ ਹੀ ਉਸ ਦਾ ਪਤੀ ਭੈਣ ਨੂੰ ਤੰਗ ਕਰਦਾ ਸੀ ਅਤੇ ਇਸੇ ਵਿੱਚ ਬੀਤੀ ਰਾਤ ਨੂੰ ਉਸ ਦੀ ਭੈਣ ਦੀ ਜਾਨ ਵੀ ਲੈ ਲਈ ਗਈ। ਇਹ ਦਰਅਸਲ ਪਿਛਲੇ ਸਮੇਂ ਦੀ ਹੀ ਗੱਲ ਦੱਸੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਰਾਤ ਨੂੰ ਕਰੀਬ ਸਾਢੇ ਤਿੰਨ ਵਜੇ ਫੋਨ ਆਉਂਦਾ ਹੈ, ਜਾਣਕਾਰੀ ਮਿਲਦੀ ਹੈ ਤੇ ਉਹ ਤੁਰੰਤ ਮੌਕੇ ਤੇ ਪਹੁੰਚ ਗਏ। ਉਸ ਦੀ ਗਰਦਨ ਤੇ ਨੁਕੀਲੀ ਚੀਜ਼ ਦੇ ਨਾਲ ਵਾਰ ਕੀਤੇ ਸੀ। ਵੀਹ ਦਿਨ ਵਿਆਹ ਨੂੰ ਹੋਏ ਸੀ ਅਤੇ ਉਹ ਸਾਰਾ ਕੁਝ ਆਪਣੇ ਸੁਪਨੇ ਸੰਜੋਈ ਬੈਠੇ ਸੀ। ਘਰ ਦੇ ਵਿੱਚ ਸਮਾਨ ਉਸੇ ਤਰ੍ਹਾਂ ਕੁੜੀ ਦੇ ਲਈ ਲਿਆਂਦੇ ਹੋਏ ਕੱਪੜੇ, ਗਹਿਣੇ, ਸਾਰਾ ਕੁਝ ਘਰ ਦੇ ਵਿੱਚ ਉਸੇ ਤਰ੍ਹਾਂ ਹੀ ਸਜਿਆ ਪਿਆ ਸੀ ਕਿ ਇਸ ਦੇ ਵਿਚਾਲੇ ਹੀ ਫੋਨ ਆ ਗਿਆ ਕਿ ਤੁਹਾਡੀ ਧੀ ਮੁੱਕ ਚੁੱਕੀ ਹੈ। ਤਾਂ ਖੈਰ, ਇਸ ਮ੍ਰਿਤਕ ਕੁੜੀ ਦੇ ਪਿਤਾ ਅਜਮੇਰ ਸਿੰਘ ਦਾ ਬਿਆਨ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਚਾਰ ਜਣਿਆਂ ਨੂੰ ਹਿਰਾਸਤ ਦੇ ਵਿੱਚ ਲਿਆ। ਇਹਨਾਂ ਚਾਰਾਂ ਨੂੰ ਹਿਰਾਸਤ ਦੇ ਵਿੱਚ ਲੈਣ ਤੋਂ ਬਾਅਦ ਤੁਸੀਂ ਇੱਕ ਤਸਵੀਰ ਦੇਖੋਗੇ, ਵੀਡੀਓ ਦੇਖੋਗੇ, ਜਿਸ ਦੇ ਵਿੱਚ ਇਹ ਮੂੰਹ ਲੁਕੋਈ ਹੁਣ ਸਾਹਮਣੇ ਆਏ ਨੇ। ਇਸ ਦੇ ਵਿੱਚ ਮਾਂ-ਪਿਓ ਤੋਂ ਇਲਾਵਾ ਭੈਣ ਵੀ ਸ਼ਾਮਿਲ ਹੈ। ਮੁੰਡੇ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ। ਇੱਕੋ ਘਰ ਦੇ ਵਿੱਚ ਰਹਿੰਦੇ ਹੋਏ ਜਦੋਂ ਵਾਰਦਾਤ ਏਡੀ ਵੱਡੀ ਹੋ ਗਈ ਅਤੇ ਇਹ ਸਵੇਰੇ ਉੱਠ ਕੇ ਦੱਸਦੇ ਨੇ ਕਿ ਸਾਨੂੰ ਤਾਂ ਕੁਝ ਪਤਾ ਹੀ ਨਹੀਂ ਸਾਡੇ ਘਰ ਕੀ ਹੋਇਆ। ਇਸੇ ਗੱਲ ਨੂੰ ਸੁਣਨ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਦਿਲ ਦਿਮਾਗ ਦੇ ਵਿੱਚ ਇਹ ਗੱਲ ਖਟਕੀ ਕਿ ਆਖਿਰਕਾਰ ਇਹ ਕਿੱਡਾ ਵੱਡਾ ਝੂਠ ਬੋਲ ਰਹੇ ਨੇ। ਝੂਠ ਇਸੇ ਕਰਕੇ ਹੀ ਬੋਲ ਰਹੇ ਨੇ ਕਿਉਂਕਿ ਇਹ ਮਿਲੇ ਹੋਏ ਸੀ ਜਾਂ ਫਿਰ ਇਹਨਾਂ ਨੂੰ ਸਭ ਕੁਝ ਪਤਾ ਸੀ। ਇਹਨਾਂ ਦੇ ਵੱਲੋਂ ਇਸ ਮਾੜੀ ਘਟਨਾ ਨੂੰ ਰੋਕਿਆ ਜਾ ਸਕਦਾ ਸੀ, ਪਰ ਇਸ ਪਰਿਵਾਰ ਨੇ ਅਜਿਹਾ ਕੀਤਾ ਨਹੀਂ, ਜਿਸ ਦੀ ਸਜ਼ਾ ਹੁਣ ਉਹ ਭੁਗਤਣਗੇ। ਪਰਿਵਾਰਕ ਮੈਂਬਰਾਂ ਦੇ ਵੱਲੋਂ ਮਾਮਲਾ ਦਰਜ ਕਰਨ ਤੋਂ ਬਾਅਦ ਧਰਨਾ ਪ੍ਰਦਰਸ਼ਨ ਰੱਖਿਆ ਗਿਆ ਸੀ ਅਤੇ ਧਰਨਾ ਪ੍ਰਦਰਸ਼ਨ ਇਸੇ ਸ਼ਰਤ ਤੇ ਚੁੱਕਿਆ ਗਿਆ ਕਿ ਤੁਸੀਂ ਸਾਨੂੰ ਇਨਸਾਫ ਦਿਵਾਓਗੇ, ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਹਿਰਾਸਤ ਦੇ ਵਿੱਚ ਲਵੋਗੇ। ਉਵੇਂ ਹੀ ਪੁਲਿਸ ਨੇ ਕੀਤਾ ਅਤੇ ਹੁਣ ਅਗਲੀ ਕਾਰਵਾਈ ਕੋਰਟ ਦੇ ਵਿੱਚ ਹੋਣੀ ਹੈ। ਵੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦੇ ਨਾਲ ਇਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਹੈ। ਇਸ ਦੇ ਵਿੱਚ ਮੁੰਡੇ ਤੋਂ ਇਲਾਵਾ ਉਸ ਦੀ ਭੈਣ ਅਤੇ ਮਾਂ-ਪਿਓ ਸ਼ਾਮਿਲ ਨੇ। ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਸਾਨਾਂ ਦੇ ਵੱਲੋਂ ਇਹਨਾਂ ਨੂੰ, ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਧਰਨਾ ਦਿੱਤਾ ਗਿਆ ਸੀ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਟੱਲੇਵਾਲ ਥਾਣੇ ਦੇ ਬਾਹਰ ਵੀ ਧਰਨਾ ਪ੍ਰਦਰਸ਼ਨ ਕੀਤਾ ਅਤੇ ਮੋਗਾ ਬਰਨਾਲਾ ਨੈਸ਼ਨਲ ਹਾਈਵੇ ਤੇ ਵੀ ਨਹਿਰ ਵਾਲੇ ਪੁਲ ਦੇ ਉੱਪਰ ਧਰਨਾ ਕਰਦੇ ਹੋਏ ਕਾਫੀ ਲੰਬਾ ਜਾਮ ਲੱਗਿਆ ਸੀ। ਪ੍ਰਦਰਸ਼ਨ ਕਰ ਰਹੇ ਮ੍ਰਿਤਕ ਦੇ ਪਿਤਾ ਅਜਮੇਰ ਸਿੰਘ ਅਤੇ ਬਾਕੀ ਦੀ ਕਿਸਾਨ ਜਥੇਬੰਦੀਆਂ ਸਮੇਤ ਨੇੜਲੇ ਪਿੰਡਾਂ ਦੇ ਲੋਕ ਵੀ ਇੱਥੇ ਪਹੁੰਚੇ ਹੋਏ ਸਨ, ਜੋ ਕਿ ਇਸ ਧੀ ਨੂੰ ਇਨਸਾਫ ਦਿਵਾਉਣਾ ਚਾਹੁੰਦੇ ਸਨ। ਆਰੋਪੀ ਪਤੀ ਦੀ ਗ੍ਰਿਫਤਾਰੀ ਹੋ ਗਈ ਸੀ ਅਤੇ ਉਸ ਮਗਰੋਂ ਜਦੋਂ ਪੁਲਿਸ ਨੇ ਭਰੋਸਾ ਦਿਵਾਇਆ ਕਿ ਤੁਹਾਨੂੰ ਇਨਸਾਫ ਮਿਲੇਗਾ, ਉਸ ਤੋਂ ਬਾਅਦ ਇਹ ਧਰਨਾ ਪ੍ਰਦਰਸ਼ਨ ਖਤਮ ਹੋਇਆ। ਜ਼ਮੀਨ ਤੇ ਹੀ ਬੈਠ ਕੇ ਰੋਣ ਲੱਗ ਪਿਆ। ਘਰ ਦੇ ਵਿੱਚ ਇਸ ਦੇ ਮਾਂ-ਪਿਓ ਅਤੇ ਭਰਾ ਸ਼ਾਮਿਲ ਨੇ। ਭਰਾ ਨੇ ਲੋਕਾਂ ਦਾ ਧੰਨਵਾਦ ਕੀਤਾ ਜਿਨ੍ਹਾਂ ਦੇ ਸਦਕਾ ਗ੍ਰਿਫਤਾਰੀਆਂ ਹੋਈਆਂ ਨੇ। ਭਰਾ ਕਹਿੰਦਾ ਹੈ ਕਿ ਹਾਲਾਂਕਿ ਇਹਨਾਂ ਨੂੰ ਫੜੇ ਤਾਂ ਐਨ ਉਸੇ ਮੌਕੇ ਤੇ ਹੀ ਜਾਣਾ ਚਾਹੀਦਾ ਸੀ।